ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਸਰੂਪ ਸਾਧ ਸੰਗਤ ਜੀ, ਅੱਜ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਸਦਕਾ ਇੱਕੀਸਵੀਂ ਅਸ਼ਟਪਦੀ ਦੀ ਵਿਆਖਿਆ ਆਰੰਭ ਕਰਦੇ ਹਾਂ ਜੀ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ। ਸਰਗੁਣ ਤੇ ਨਿਰਗੁਣ ਰੂਪ ਨਿਰੰਕਾਰ ਆਪ ਹੀ ਅਫੁਰ ਸਮਾਧੀ ਹੈ। ਆਪਨ ਕੀਆ ਨਾਨਕਾ ਆਪ ਆਪੇ ਹੀ ਫਿਰ ਜਾਪ। ਆਪਣਾ ਸਰਗੁਣ ਰੂਪ ਸੰਸਾਰ ਰਚਨਾ ਕਰਕੇ ਫਿਰ ਆਪੇ ਹੀ ਜੀਵਾਂ ਦੁਆਰਾ ਜਾਪ ਕਰਦਾ ਹੈ। ਅਸ਼ਟਪਦੀ। ਜਬ ਆਕਾਰ ਇਹ ਕਛ ਨਾ ਦ੍ਰਿਸ਼ਟੀਤਾ, ਪਾਪ ਪੁੰਨ ਤੈ ਕਹਤੇ ਹੋਤਾ। ਜਦੋਂ ਇਹ ਜਗਤ ਦਾ ਪਸਾਰਾ ਕੁਝ ਨਹੀਂ ਸੀ ਦਿਸਦਾ, ਤਦੋਂ ਪਾਪ ਪੁੰਨ ਤੇ ਕਿਸ ਤੋਂ ਹੁੰਦਾ ਸੀ? ਜਬ ਧਾਰੀ ਆਪਨ ਸੁਨ ਸਮਾਧ। ਜਦ ਆਪ ਹੀ ਅਫੁਰ ਸਮਾਧੀ ਲਾਈ ਹੁੰਦੀ ਹੋਈ ਸੀ। ਜਬ ਤਬ ਬੈਰ ਵਿਰੋਧ ਕਿਸ ਸੰਗ ਕਮਾਤ। ਤਦੋਂ ਵੈਰ ਵਿਰੋਧ ਕੋਈ ਇੱਕ ਨਾਲ ਕਰਦਾ ਸੀ। ਜਬ ਇਸ ਕਾ ਬਹੁਰ ਚੈਨ ਨਾ ਜਾਪਤ। ਜਦ ਇਸ ਦਾ ਰੰਗ ਰੂਪ ਨਹੀਂ ਦਿਸਦਾ। ਤਬ ਹਰਖ ਸੋਗ ਕਹੋ ਕਿਸੇ ਵਿਆਪਤ। ਤਦ ਦੱਸੋ ਖੁਸ਼ੀ ਗਮੀ ਕਿਸ ਨੂੰ ਲੱਗਦੀ ਸੀ? ਜਬ ਆਪਣ ਆਪ ਆਪ ਪਾਰਬ੍ਰਹਮ। ਜਦੋਂ ਪਾਰਬ੍ਰਹਮ ਆਪ ਹੀ ਆਪਣੇ ਆਪ ਵਿੱਚ ਸੀ। ਤਬ ਮੋਹ ਕਹਾਂ ਕਿਸ ਹੋਵਤ ਭਰਮ। ਤਦ ਮੋਹ ਕਿੱਥੇ ਤੇ ਭਰਮ ਕਿਸ ਨੂੰ ਹੁੰਦਾ ਸੀ? ਆਪਨ ਖੇਲ ਆਪ ਵਰਤੀਜਾ। ਆਪਨ ਖੇਲ ਉਹ ਆਪ ਹੀ ਵਰਤਦਾ ਰਿਹਾ। ਨਾਨਕ ਕਰਨੇ ਹਾਰ ਨਾ ਦੂਜਾ। ਹੋਰ ਕੋਈ ਵੀ ਦੂਜਾ ਕਰਨ ਵਾਲਾ ਨਹੀਂ ਹੈ। ਜਬ ਹੋਵਤ ਪ੍ਰਭ ਕੇਵਲ ਧਨੀ। ਜਦੋਂ ਪ੍ਰਭੂ ਮਾਲਕ ਆਪ ਹੀ ਇਕੱਠਾ ਹੁੰਦਾ ਹੈ। ਤਬ ਬੰਦ ਮੁਕਤ ਕੋ ਕਿਸ ਕੋ ਗਨੀ। ਤਦ ਦੱਸੋ ਬੰਦੀ ਤੇ ਮੁਕਤੀਵਾਨ ਕਿਸ ਨੂੰ ਗਿਣਦਾ ਸੀ? ਜਬ ਏਕੇ ਹਰ ਅਗਮ ਅਪਾਰ। ਜਦ ਅਗਮ ਤੇ ਅਪਾਰ ਪ੍ਰਭੂ ਇੱਕ ਹੀ ਸੀ। ਤਬ ਨਰਕ ਸੁਰਗ ਕੋ ਕੌਣ ਅਵਤਾਰ। ਤਦ ਨਰਕਾਂ ਸੁਰਗਾਂ ਵਿੱਚ ਕੌਣ ਪੈਂਦਾ ਸੀ? ਜਬ ਨਿਰਗੁਣ ਪ੍ਰਭ ਸਹਿਜ ਸੁਭਾਏ। ਜਦ ਨਿਰਗੁਣ ਪ੍ਰਭੂ ਅਫਰ ਸਮਾਧੀ ਵਿੱਚ ਸੀ।
ਤਬ ਤਬ ਸਿਵ ਸਕਤ ਕਹੋ ਕਿਤ ਠਾਏ। ਤਦ ਦੱਸੋ ਸ਼ਿਵ ਤੇ ਸ਼ਕਤੀ ਕਿਸ ਦਾ ਥਾਂ ਹੁੰਦੀ ਸੀ? ਜਬ ਆਪੇ ਆਪ ਆਪਣੀ ਜੋਤ ਧਰੇ। ਜਦ ਆਪਣੇ ਆਪ ਹੀ ਆਪਣੀ ਜੋਤ ਨੂੰ ਪ੍ਰਕਾਸ਼ਦਾ ਸੀ। ਤਬ ਕਵਨ ਨਿਡਰ ਕਵਨ ਕਤ ਡਰੇ। ਤਬ ਕੌਣ ਬੇਡਰ ਤੇ ਕੌਣ ਕਿਸ ਤੋਂ ਡਰਦਾ ਸੀ? ਆਪਣੇ ਚਲਤ ਆਪ ਕਰਨੇ ਹਾਰ। ਆਪਣੇ ਕੌਤਕ ਆਪ ਹੀ ਕਰ ਕਰਨ ਵਾਲਾ ਹੈ। ਨਾਨਕ ਠਾਕੁਰ ਅਗੰਮ ਅਪਾਰ। ਉਹ ਪਰਮੇਸ਼ਰ ਅਗੰਮ ਤੇ ਅਪਾਰ ਹੈ। ਅਬਿਨਾਸੀ ਸੁਖ ਆਪਨ ਆਸਨ। ਜਦ ਨਾਸ਼ ਰਹਿਤ ਪ੍ਰਭੂ ਆਪਣੇ ਸੁਖ ਆਸਨ ਵਿੱਚ ਸੀ। ਤੈ ਜਨਮ ਮਰਨ ਕੋ ਕਹਾਂ ਬਿਨਾਸਨ। ਤਦ ਦੱਸੋ ਉੱਥੇ ਜੰਮਣਾ ਮਰਨਾ ਤੇ ਨਾਸ਼ ਕਿਸ ਦਾ ਹੁੰਦਾ ਸੀ? ਜਬ ਪੂਰਨ ਕਰਤਾ ਪ੍ਰਭ ਸੋਏ। ਜਦ ਉਹੀ ਸਿਰਜਣਹਾਰ ਪ੍ਰਭੂ ਸਾਰੇ ਪੂਰਨ ਸੀ। ਤਬ ਜਮ ਕੀ ਤਰਾਸ ਕਹੋ ਕਿਸ ਹੋਏ। ਤਦ ਦੱਸੋ ਜਮਾਂ ਦਾ ਡਰ ਕਿਸ ਨੂੰ ਹੁੰਦਾ ਸੀ? ਜਬ ਅਬਿਗਤ ਅਗੋਚਰ ਪ੍ਰਭ ਏਕਾ। ਜਦ ਗਤੀ ਰਹਿਤ ਇੰਦਰੀਆਂ ਤੋਂ ਪਰੇ ਪ੍ਰਭੂ ਇੱਕੋ ਹੁੰਦਾ ਸੀ। ਤਬ ਚਿੱਤਰ ਗੁਪਤ ਕਿਸ ਪੂਛਤ ਲੇਖਾ। ਤਦੋਂ ਚਿੱਤਰ ਗੁਪਤ ਲੇਖਾ ਕਿਸ ਤੋਂ ਪੁੱਛਦਾ ਸੀ? ਜਬ ਨਾਨਕ ਨਿਰੰਜਨ ਅਗੋਚਰ ਅਗਾਧੇ। ਤਦ ਮਾਇਆ ਰਹਿਤ ਪ੍ਰਭੂ ਮਨ ਬਾਣੀ ਅਤੇ ਇੰਦਰੀਆਂ ਦੀ ਪਹੁੰਚ ਤੋਂ ਪਰੇ ਆਪ ਹੀ ਹੈ ਸੀ। ਤਬ ਕੌਣ ਛੂਟੇ ਕੌਣ ਬੰਧਨ ਬਾਧੇ। ਤਬ ਕੌਣ ਛੁੱਟਦਾ ਤੇ ਕੌਣ ਬੰਧਨਾਂ ਵਿੱਚ ਸਮਝ ਬੁੱਝਦਾ ਸੀ? ਆਪਨ ਆਪ ਆਪ ਹੀ ਅਚਰਜਾ। ਜਦੋਂ ਉਹ ਆਪਣੇ ਆਪ ਹੀ ਅਚਰਜ ਰੂਪ ਸੀ। ਨਾਨਕ ਆਪਨ ਰੂਪ ਆਪ ਹੀ ਉਪਰਜਾ। ਫਿਰ ਉਸਨੇ ਆਪਣਾ ਸਰਗੁਣ ਰੂਪ ਜਗਤ ਆਪ ਹੀ ਉਤਪਦ ਕੀਤਾ। ਜੈ ਨਿਰਮਲ ਪੁਰਖ ਪੁਰਖ ਪਤ ਹੋਤਾ। ਜਿੱਥੇ ਮੈਲ ਰਹਿਤ ਪੁਰਖ ਦੀ ਪੁਰਖਾਂ ਦਾ ਪਤੀ ਹੁੰਦਾ ਸੀ। ਤੈ ਬਿਨ ਮੈਲ ਕਹੋ ਕਿਆ ਧੋਤਾ। ਉੱਥੇ ਦੱਸੋ ਮੈਲ ਰਹਿਤ ਦਾ ਕੋਈ ਕੀ ਧੋਂਦਾ ਸੀ? ਜੈ ਨਿਰੰਜਨ ਨਿਰੰਕਾਰ ਨਿਰਬਾਣ। ਜਿੱਥੇ ਆਪ ਹੀ ਮਾਇਆ ਰਹਿਤ ਨਿਰਆਕਾਰ ਅਤੇ ਨਿਰਬੰਧ ਸੀ। ਤੈ ਕੌਣ ਕੋ ਮਾਣ ਕੋ ਮਾਣ ਅਭਿਮਾਨ। ਤਹ ਕੌਣ ਕੋ ਮਾਣ ਕੌਣ ਅਭਿਮਾਨ। ਉੱਥੇ ਕਿਸੇ ਨੂੰ ਮਾਣ ਤੇ ਕਿਸ ਦਾ ਅਪਮਾਨ ਹੁੰਦਾ ਸੀ? ਜੈ ਸਰੂਪ ਕੇਵਲ ਜਗਦੀਸ਼। ਜਿੱਥੇ ਕੇਵਲ ਜਗਦੀਸ਼ ਦਾ ਨਿਰਗੁਣ ਸਰੂਪ ਸੀ। ਤੈ ਛਲ ਛਦਰ ਲਗਤ ਕਿਸ ਕੋ ਕੀਸ।
ਉੱਥੇ ਦੱਸੋ ਕਿਸ ਨੂੰ ਛਲ ਤੇ ਦੋਸ਼ ਲੱਗਦਾ ਸੀ? ਜੈ ਜੋਤ ਸਰੂਪੀ ਜੋਤ ਸੰਗ ਸਮਾਵੈ, ਜਿੱਥੇ ਜੋਤੀ ਸਰੂਪ ਆਪਣੀ ਜੋਤੀ ਵਿੱਚ ਸਮਾ ਰਿਹਾ ਸੀ। ਤੈ ਕਿਸੇ ਭੂਖ ਕਵਣ ਤ੍ਰਿਪਤਾਵੈ, ਉੱਥੇ ਕਿਸ ਨੂੰ ਭੁੱਖ ਸੀ ਤੇ ਕੌਣ ਰੱਜਿਆ ਹੋਇਆ ਸੀ? ਕਰਨ ਕਰਾਵਨ ਕਰਨੇ ਹਾਰ, ਕਰਨ ਕਰਾਉਣ ਵਾਲਾ ਉਹ ਕਰਨੇ ਹਾਰ ਆਪ ਹੀ ਹੈ। ਨਾਨਕ ਕਰਤੇ ਕਾ ਨਾਹਿ ਸੁਮਾਰ, ਉਸ ਨਿਰੰਜਨ ਹਾਰ ਦਾ ਕੋਈ ਅੰਤ ਨਹੀਂ। ਜਬ ਆਪਣੀ ਸੋਭਾ ਆਪਨ ਸੰਗ ਬਨਾਈ, ਜਦ ਆਪਣੀ ਸੋਭਾ ਉਸ ਨੇ ਆਪਣੇ ਨਾਲ ਹੀ ਬਣਾਈ ਸੀ। ਤਬ ਤਬ ਕਵਨ ਮਾਇ ਬਾਪ ਮਿੱਤਰ ਸੁਤ ਭਾਈ, ਤਦੋਂ ਕੌਣ ਮਾਤਾ ਪਿਤਾ, ਮਿੱਤਰ ਤੇ ਭਰਾ ਸੀ? ਜੈ ਸਰਬ ਕਲਾ ਆਪੇ ਪ੍ਰਬੀਨ, ਜਦੋਂ ਸਭ ਸ਼ਕਤੀਆਂ ਕਰਕੇ ਉਹ ਆਪ ਹੀ ਚਤੁਰ ਸੀ। ਤੈ ਵੇਦ ਕਤੇਬ ਕਹਾ ਕੋ ਚੀਨ, ਤਦੋਂ ਵੇਦਾਂ ਕਤੇਬਾਂ ਨੂੰ ਕਿੱਥੋਂ ਕੋਈ ਜਾਣਦਾ ਸੀ? ਜਬ ਆਪਨ ਆਪ ਆਪ ਉਰ ਧਾਰੇ, ਜਦ ਆਪਣੇ ਹੀ ਆਪੇ ਵਿੱਚ ਸਥਿਤ ਸੀ। ਤਉ ਸਗਨ ਅਪਸਗਨ ਕਹਾਂ ਵਿਚਾਰੇ, ਜਦ ਸ਼ਗਨ ਤੇ ਅਪਸ਼ਗਨ ਕੌਣ ਵਿਚਾਰਦਾ ਸੀ? ਜੈ ਆਪਣ ਊਚ ਆਪਣ ਆਪ ਨੇਰਾ, ਜਦੋਂ ਆਪੇ ਹੀ ਉੱਚਾ ਤੇ ਆਪੇ ਹੀ ਨੇਰਾ ਹੋਵੇ। ਤੈ ਕੌਣ ਠਾਕੁਰ ਕੌਣ ਕਹੀਏ ਚੇਰਾ, ਤਦੋਂ ਕੌਣ ਮਾਲਕ ਤੇ ਕੌਣ ਸੇਵਕ ਆਖੀਏ? ਬਿਸਮਨ ਬਿਸਮ ਰਹੇ ਬਿਸਮਾਦ, ਹੇ ਅਚਰਜ ਰੂਪ, ਅਸੀਂ ਹੈਰਾਨ ਹੋ ਰਿਹਾ ਹੈਰਾਨ ਤੋਂ ਹੈਰਾਨ ਹਾਂ। ਨਾਨਕ ਆਪਣੀ ਗਤ ਜਾਣੋ ਆਪ, ਤੁਸੀਂ ਆਪਣੇ ਗਤੀ ਨੂੰ ਆਪ ਹੀ ਜਾਣਦੇ ਹੋ। ਤੈ ਅਛਲ ਅਛੇਦ ਅਭੇਦ ਸਮਾਇਆ, ਜਿੱਥੇ ਛਲ ਰਹਿਤ, ਨਾਸ਼ ਰਹਿਤ ਤੇ ਭੇਦ ਰਹਿਤ ਆਪ ਹੀ ਸਮਝਾਇਆ ਹੋਵੇ। ਊਹਾਂ ਕਿਸੇ ਵਿਆਪਤ ਮਾਇਆ, ਉਥੇ ਮਾਇਆ ਨੂੰ ਕਿਸ ਨਾ ਕਿਸ ਨੂੰ ਲੱਗ ਸਕਦੀ ਹੈ? ਆਪਸ ਕੋ ਆਪੇ ਆਦੇਸ, ਜਿੱਥੇ ਆਪਣੇ ਆਪ ਨੂੰ ਹੀ ਨਮਸਕਾਰ ਹੋਵੇ। ਤੈ ਗੁਣ ਕਾ ਨਾਹੀ ਪਰਵੇਸ, ਤੈ ਜੇ ਏਕੇ ਜੈ ਏਕੇ ਏਕ ਏਕ ਭਗਵੰਤਾ, ਤਿੱਥੇ ਉੱਥੇ ਤਿੰਨਾਂ ਗੁਣਾਂ ਦਾ ਪ੍ਰਵੇਸ਼ ਨਹੀਂ ਹੋ ਸਕਦਾ ਜਿੱਥੇ ਇੱਕੋ ਇੱਕ ਆਪ ਹੀ ਭਗਵੰਤ ਹੋਵੇ।
ਤੈ ਕੌਣ ਅਚਿੰਤ ਕਿਸ ਲਾਗੇ ਚਿੰਤਾ। ਉੱਥੇ ਕੌਣ ਬੇਫਿਕਰ ਤੇ ਕਿਸ ਨੂੰ ਚਿੰਤਾ ਲੱਗਦੀ ਸੀ। ਜੈ ਆਪਣ ਆਪ ਆਪ ਪਤਿਆਰਾ। ਜਿੱਥੇ ਆਪਣੇ ਆਪ ਦੇ ਆਪ ਹੀ ਭਰੋਸੇ ਵਾਲਾ ਹੋਵੇ। ਤੈ ਕੌਣ ਕਥੇ ਕੌਣ ਸੁਣਨੇ ਹਾਰਾ। ਉੱਥੇ ਕੌਣ ਕਹਿਣ ਵਾਲਾ ਤੇ ਕੌਣ ਸੁਣਨ ਵਾਲਾ ਸੀ। ਬਹੁ ਬੇਅੰਤ ਊਚ ਤੇ ਊਚਾ। ਉਹ ਬੜਾ ਬੇਅੰਤ ਤੇ ਉੱਚਿਆਂ ਤੋਂ ਉੱਚਾ ਹੈ। ਨਾਨਕ ਆਪਸ ਕੋ ਆਪੇ ਪਹੂਚਾ। ਆਪੇ ਆਪ ਨੂੰ ਉਹ ਆਪ ਹੀ ਪਹੁੰਚਾਉਂਦਾ ਹੈ। ਜੈ ਆਪ ਰਚਿਓ ਪਰਪੰਚ ਆਕਾਰ। ਜਦੋਂ ਉਸਨੇ ਆਪ ਹੀ ਸੰਸਾਰ ਦਾ ਪਸਾਰਾ ਰਚਿਆ। ਤੈ ਗੁਣ ਮੈਂ ਕੀਨੋ ਵਿਸਥਾਰ। ਅਤੇ ਤਿੰਨਾਂ ਗੁਣਾਂ ਵਿੱਚ ਇਸ ਦਾ ਖਿਲਾਰਾ ਖਿਲਾਰਾ ਕਰ ਦਿੱਤਾ। ਪਾਪ ਪੁੰਨ ਤੈ ਭਈ ਕਹਾਵਤ। ਤਦ ਪਾਪ ਪੁੰਨ ਵੀ ਅਖੌਤ ਹੀ ਬਣ ਗਈ। ਕਹੋ ਨਰਕ ਕੋ ਸੁਰਗ ਬਛਾਵਤ। ਕੋਈ ਨਰਕ ਤੇ ਕੋਈ ਸਵਰਗ ਦਾ ਚਾਹਵਾਨ ਹੋਇਆ। ਆਪ ਜਾਲ ਮਾਇਆ ਜੰਜਾਲ। ਘਰ ਦੇ ਫਾਹੇ ਤੇ ਮਾਇਆ ਦੇ ਤੰਦੇ। ਹਉਮੈ ਮੋਹ ਭਰਮ ਭੈ ਭਾਰ। ਹੰਕਾਰ, ਮੋਹ, ਭਰਮ ਤੇ ਡਰ ਦਾ ਡਰ। ਦੂਖ ਸੂਖ ਮਾਨ ਅਪਮਾਨ। ਦੁੱਖ ਸੁੱਖ ਮਾਣ ਤੇ ਅਪਮਾਨ। ਅਨਕ ਪ੍ਰਕਾਰ ਕੀਓ ਬਖਾਨ। ਸਿਆਣਿਆਂ ਨੇ ਅਨੇਕ ਤਰ੍ਹਾਂ ਦੇ ਕਥਨ ਕੀਤੇ ਹਨ। ਆਪਣ ਖੇਲ ਆਪ ਕਰ ਦੇਖੈ। ਆਪਣੀ ਖੇਡ ਉਹ ਆਪ ਹੀ ਕਰਕੇ ਵੇਖਦਾ ਹੈ। ਖੇਲ ਸੰਕੋਚੇ ਤਉ ਨਾਨਕ ਏਕੇ। ਜਦ ਖੇਡ ਨੂੰ ਸਮੇਟਦਾ ਹੈ ਤਾਂ ਇੱਕ ਇੱਕੋ ਆਪ ਹੀ ਹੁੰਦਾ ਹੈ। ਜੈ ਅਬਿਗਤ ਭਗਤ ਤੇ ਆਪ। ਜਿੱਥੇ ਗਤੀ ਰਹਿਤ ਆਪ ਹੈ, ਉੱਥੇ ਭਗਤ ਰੂਪ ਹੀ ਆਪ ਹੈ। ਜੈ ਪਸਰੇ ਪਸਾਰ ਸੰਤ ਪ੍ਰਤਾਪ। ਜਿੱਥੇ ਪਸਾਰਾ ਪਸਾਰਦਾ ਹੈ, ਉੱਥੇ ਸੰਤਾਂ ਦੀ ਮਹਿਮਾ ਲਈ। ਦਹੂ ਪਾਖ ਕਾ ਆਪੇ ਤਨੀ। ਦਹੂੰ ਪੰਖਾਂ ਦਾ ਮਾਲਕ ਆਪ ਹੀ ਹੈ। ਉਨ ਕੀ ਸੋਭਾ ਉਨਹੋ ਬਣੀ। ਉਸ ਦੀ ਸੋਭਾ ਉਸ ਨੂੰ ਹੀ ਫੱਬਦੀ ਹੈ। ਆਪੇ ਕੌਤਕ ਕਰੇ ਆਨੰਦ ਚੋਜ। ਆਨੰਦ ਚੋਜਾਂ ਵਾਲੇ ਕੌਤਕ ਆਪ ਹੀ ਕਰਦਾ ਹੈ। ਆਪੇ ਰਸ ਭੋਗਣ ਨਿਰਜੋਗ। ਆਪੇ ਰਸ ਭੋਗਦਾ ਹੈ ਤੇ ਆਪ ਹੀ ਅਸੰਖ ਅਸੰਗ ਹੈ। ਜਿਸ ਭਾਵੇ ਤਿਸ ਆਪਣ ਨਾਮ ਲਾਵੈ। ਜਿਸ ਨੂੰ ਚਾਹੇ ਆਪਣੇ ਨਾਮ ਨਾਲ ਲਾ ਲੈਂਦਾ ਹੈ। ਜਿਸ ਭਾਵੇ ਤਿਸ ਖੇਲ ਖਿਲਾਵੇ। ਜਿਸ ਨੂੰ ਚਾਹੇ ਉਸ ਨੂੰ ਸੰਸਾਰ ਦੀ ਖੇਡ ਖਿਡਾਉਂਦਾ ਹੈ। ਬੇਸੁਮਾਰ ਅਥਾਹ ਅਗਨਤ ਅਤੋਲੇ।
ਹੇ ਬੇਸ਼ੁਮਾਰ, ਅਥਾਹ, ਗਿਣਤੀ ਰਹਿਤ ਤੇ ਤੋਲ ਰਹਿਤ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਸ ਤਰ੍ਹਾਂ ਤੁਸੀਂ ਬੁਲਾਉਂਦੇ ਹੋ, ਤਿਵੇਂ ਹੀ ਉਹ ਦਾਸ ਬੋਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।